ਅਕਸਰ ਇਹ ਕਿਹਾ ਜਾਂਦਾ ਆ ਕਿ ਜਿਹੜੀ ਖੂਬਸੂਰਤੀ ਆ, ਉਹ ਵੇਖਣ ਵਾਲੇ ਦੀ ਆਈਜ਼ ਦੇ ਵਿੱਚ ਹੁੰਦੀ ਆ, ਪਰ ਕਈ ਵਾਰ ਕੁਝ ਐਸੀਆਂ ਥਾਵਾਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਬੰਦੇ ਦਾ ਮਨ ਕਰਦਾ ਕਿ ਇੱਥੇ ਰਹਿ ਜੇ। ਉਹਦੇ ਵਿੱਚੋਂ ਇੱਕ ਐਸੀ ਥਾਂ ਹਮਿਦ ਇੰਟਰਨੈਸ਼ਨਲ ਏਅਰਪੋਰਟ ਦੀ ਮੈਂ ਗੱਲ ਕਰ ਰਹੀ ਹਾਂ। ਇਹਦੇ ਵਿੱਚ ਆਂਦੇ ਹੀ, ਐਂਟਰ ਕਰਦੇ ਹੀ ਤੁਹਾਨੂੰ ਇੰਜ ਅਹਿਸਾਸ ਹੁੰਦਾ ਆ ਕਿ ਤੁਸੀਂ ਕੁਦਰਤ ਦੇ ਨੇੜੇ ਆ ਗਏ ਹੋ। ਹਰੇ ਭਰੇ tree, forest, lot of brands, ਸਾਰਾ ਕੁਝ ਇੱਥੇ ਤੁਹਾਨੂੰ ਆਮ ਏਦਾਂ ਦੇਖਣ ਨੂੰ ਮਿਲਦਾ ਆ ਕਿ ਜਿਵੇਂ ਕੁਦਰਤੀ ਫੋਰੈਸਟ ਤੇ ਡਿਵੈਲਪਮੈਂਟ ਇੱਕ ਦੂਜੇ ਦੇ ਨੇੜੇ ਆ ਗਏ ਨੇ। ਜਿਵੇਂ ਕਿ ਹੌਲੀ ਹੌਲੀ ਅਸੀਂ ਇਸ ਏਅਰਪੋਰਟ ਤੋਂ ਅੱਗੇ ਤੁਰਦੇ ਗਏ, ਬ੍ਰਾਂਡਸ ਨੂੰ ਦੇਖਦੇ ਗਏ, ਸਾਡੀ ਅਚਾਨਕ ਨਿਗਾਹ ਸਿਰਫ ਇਹਦੀ ਖੂਬਸੂਰਤੀ ਵੱਲ ਨਹੀਂ, ਇੱਕ ਐਸੇ ਸ਼ਾਵਰ ਸਾਈਡ ਵੀ ਜਾਂਦੀ ਹੈ ਜਿਹੜਾ ਕਿ ਸਾਨੂੰ ਇਹ ਅੰਦਾਜ਼ਾ ਦਿਵਾਉਂਦੀ ਹੈ ਕਿ ਇਹ ਲੋਕ ਅੱਜ ਵੀ ਕੁਦਰਤ ਦੇ ਬਹੁਤ ਨੇੜੇ ਨੇ। ਪਾਣੀ ਦੀਆਂ ਛਮ ਛਮ ਆਵਾਜ਼ਾਂ ਸੁਣ ਕੇ ਅਸੀਂ ਹੋਰ ਅੱਗੇ ਜਦੋਂ ਗਏ ਤੇ ਸਾਨੂੰ ਇਹ ਫੋਰੈਸਟ ਦੇ ਅੰਦਰ ਜਾਣ ਦਾ ਮੌਕਾ ਮਿਲਿਆ, ਜਿਹਦੇ ਵਿੱਚ ਆਪਾਂ ਇਹ ਦੇਖਿਆ ਕਿ ਸਫਾਈ ਤੇ a lot of other things ਇਹਨਾਂ ਨੇ ਪ੍ਰਾਇਓਰਟੀ ਨੰਬਰ 1 ਦਿੱਤੀ ਹੈ। ਇੱਕ ਸੈਕਿੰਡ ਲਈ ਇਹ ਨਹੀਂ ਲੱਗਦਾ ਕਿ ਅਸੀਂ ਏਅਰਪੋਰਟ 'ਚ ਆਏ ਹੋਏ ਹਾਂ, ਪਰ ਜਦੋਂ ਅਸੀਂ ਇਹ ਤੋਂ ਮੂਵ ਕਰਕੇ ਅਸੀਂ ਇੱਧਰ ਜਾਂ ਦੂਸਰੀ ਸਾਈਡ ਨਿਗਾਹ ਮਾਰਦੇ ਹਾਂ, ਬਿਊਟੀਫੁਲ ਸ਼ੈਂਡਲੀਅਰਸ ਲੱਗੇ ਹੋਏ ਨੇ, ਬਿਊਟੀਫੁਲ ਲਾਈਟਨਿੰਗਸ ਹੋਈ ਹੋਈ ਹੈ। ਸਾਰੀਆਂ ਚੀਜ਼ਾਂ ਇੰਨੀਆਂ ਕੁ ਸੋਹਣੀਆਂ ਤੇ ਇੰਨੀਆਂ ਕੁ ਵੱਡੀਆਂ ਕਿ ਸਾਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਅੰਡਰਗਰਾਉਂਡ ਸਬਵੇ ਲੈਣ ਦੀ ਜ਼ਰੂਰਤ ਪੈਂਦੀ ਹੈ। ਦੋਸਤੋ, ਹਮਿਦ ਇੰਟਰਨੈਸ਼ਨਲ ਏਅਰਪੋਰਟ ਦੁਨੀਆ ਦਾ ਸਭ ਤੋਂ ਵੱਡਾ ਏਅਰਪੋਰਟ ਹੈ ਔਰ ਇੱਥੇ ਜਾਣ ਤੋਂ ਬਾਅਦ ਇਹ ਕੋਈ ਸ਼ੱਕ ਨਹੀਂ ਰਿਹਾ ਜਿਹਦੇ ਵਿੱਚ ਮੈਂ ਇਸ ਚੀਜ਼ ਨੂੰ ਯਕੀਨ ਨਾ ਕਰ ਪਾਵਾਂ, ਇਸ ਦੁਨੀਆ ਦੇ ਅਜੂਬੇ ਨੂੰ ਤੇ ਇਸ ਦੁਨੀਆ ਦੇ ਅਜੂਬੇ ਨੂੰ ਬਣਾਉਣ ਵਾਲੇ ਕਾਰੀਗਰਾਂ, ਸਰਕਾਰਾਂ ਤੇ ਉਹ ਸਾਰੀਆਂ ਮਜ਼ਦੂਰਾਂ ਨੂੰ ਸਾਡੇ ਵੱਲੋਂ ਸਲਾਮ ਆ, ਸਾਡੇ ਵੱਲੋਂ ਹੈਟਸ ਆਫ ਆ, ਸੋ that ਸਾਨੂੰ ਵੀ ਜ਼ਿੰਦਗੀ ਦੇ ਵਿੱਚ ਅਜਿਹਾ ਮੌਕਾ ਮਿਲਿਆ ਜਿਹੜਾ ਅਸੀਂ ਆਏ ਤੇ ਦੇਖਿਆ। ਔਰ ਅਗਰ ਤੁਸੀਂ ਇਸ ਚੀਜ਼ ਦੇ ਵਿੱਚ ਤੁਸੀਂ ਅੱਜ ਨਹੀਂ ਦੇਖੀ ਤਾਂ ਤੁਸੀਂ ਗੂਗਲ ਜ਼ਰੂਰ ਕਰੋ। ਜਿਹੜੀ ਮੋਸਟ ਅਟਰੈਕਟਿਵ ਥਿੰਗ ਜਿਹੜੀ ਇਸ ਏਅਰਪੋਰਟ ਦੀ ਵਰਲਡ ਵਾਈਡ ਪਪੂਲਰ ਆ, ਉਹ ਇਹ ਟੈਡੀ ਬੀਅਰ ਆ, ਜਿਹਦੇ ਉੱਤੇ ਮਿਲੀਅਨਸ ਆਫ ਡਾਲਰਸ ਗਵਰਨਮੈਂਟ ਨੇ ਸਪੈਂਡ ਕੀਤਾ ਆ to make one of the attractive point, ਜਿਹਨੂੰ ਤੁਸੀਂ ਦੇਖ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਿਆ ਹੋਵੇਗਾ। ਧੰਨਵਾਦ।